ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਜਵਾਹਰ ਨਵੋਦਿਆ ਦਾ ਜੋ ਸਵਾਲ ਆਪਾਂ ਅੱਜ ਕਰਨ ਜਾ ਰਹੇ ਹਾਂ, ਉਹ ਅਕਸਰ ਹੀ ਜਿਹੜੇ ਪਹਿਲਾਂ ਪੇਪਰ ਜਵਾਹਰ ਨਵੋਦਿਆ ਵਿਦਿਆਲਿਆ ਦੇ ਹੋਏ ਹੋਏ ਹਨ, ਉਸ ਨਾਲ ਦਾ ਸਵਾਲ ਅਕਸਰ ਹੀ ਉਹਨਾਂ ਪੇਪਰਾਂ ਦੇ ਵਿੱਚ ਆਇਆ ਹੋਇਆ ਹੈ। ਆਪਣੇ ਅੱਜ ਇਸ ਇੱਕ ਸਵਾਲ ਤੋਂ ਆਪਾਂ ਦੋ ਸਵਾਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਆਓ ਦੇਖੀਏ। ਸਵਾਲ ਹੈ ਪਿਆਰੇ ਬੱਚਿਓ, ਚਾਰ ਅੰਕਾਂ ਵਾਲੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਦੋ, ਤਿੰਨ, ਅੱਠ ਅਤੇ ਦਸ ਨਾਲ ਪੂਰੀ ਤਰ੍ਹਾਂ ਵੰਡੀ ਜਾਵੇ ਹੈ। ਇਸ ਦੇ ਸਾਨੂੰ ਚਾਰ ਵਿਕਲਪ ਵੀ ਦਿੱਤੇ ਹਨ। ਊੜਾ ਵਿਕਲਪ ਹੈ ਇੱਕ ਹਜ਼ਾਰ ਵੀਹ, ਆੜਾ ਇੱਕ ਹਜ਼ਾਰ ਸੱਠ, ਈੜੀ ਇੱਕ ਹਜ਼ਾਰ ਅੱਸੀ ਅਤੇ ਸੱਸਾ ਵਿਕਲਪ ਹੈ ਇੱਕ ਹਜ਼ਾਰ ਇੱਕ ਸੌ ਵੀਹ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਅਸੀਂ ਦੋ, ਤਿੰਨ, ਅੱਠ ਅਤੇ ਦਸ ਦਾ ਲੱਲਾ ਸੱਸਾ ਵਾਵਾ ਪਤਾ ਕਰਾਂਗੇ। ਇਹ ਅਸੀਂ ਭਾਗ ਵਿਧੀ ਰਾਹੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਅਸੀਂ ਇਸ ਨੂੰ ਦੋ ਨਾਲ ਭਾਗ ਕਰਾਂਗੇ ਤਾਂ ਦੋ ਦਾ ਆ ਜਾਏਗਾ ਇੱਕ, ਤਿੰਨ ਦਾ ਤਿੰਨ, ਅੱਠ ਦਾ ਚਾਰ, ਦਸ ਦਾ ਪੰਜ। ਇਸ ਤੋਂ ਅੱਗੇ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ। ਅਸੀਂ ਇਹ ਸਾਰੇ ਆਏ ਉੱਤਰ ਨੂੰ ਦੋ, ਤਿੰਨ, ਚਾਰ, ਪੰਜ ਦੀ ਗੁਣਾ ਕਰ ਲੈਂਦੇ ਹਾਂ, ਤਾਂ ਇਹ ਆ ਜਾਵੇਗਾ ਇੱਕ ਸੌ ਵੀਹ। ਤੇ ਪਿਆਰੇ ਬੱਚਿਓ, ਹੁਣ ਆਪਾਂ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਜਿਵੇਂ ਕਿ ਪ੍ਰਸ਼ਨ ਦੇ ਵਿੱਚ ਸਾਨੂੰ ਦਿੱਤਾ ਗਿਆ ਹੈ, ਸਵਾਲ ਦੇ ਵਿੱਚ ਸਾਨੂੰ ਦਿੱਤਾ ਗਿਆ ਹੈ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਇਸ ਨੂੰ ਆਪਾਂ ਲੱਲਾ ਸੱਸਾ ਵਾਵਾ ਜੋ ਅਸੀਂ ਪਤਾ ਕੀਤਾ ਸੀ ਇੱਕ ਸੌ ਵੀਹ ਦੇ ਨਾਲ ਭਾਗ ਕਰਾਂਗੇ। ਤਾਂ ਪਿਆਰੇ ਬੱਚਿਓ, ਇਹ ਜਾਵੇਗਾ ਅੱਠ ਤੇ, ਬਾਰਾਂ ਅੱਠ ਛਿਆਨਵੇਂ, ਨੌ ਸੌ ਸੱਠ। ਇਹਦੇ ਵਿੱਚੋਂ ਅਸੀਂ ਘਟਾ ਲੈਂਦੇ ਹਾਂ, ਘਟਾ ਕੇ ਸਾਡਾ ਆਵੇਗਾ ਚਾਲੀ ਬਾਕੀ। ਤਾਂ ਪਿਆਰੇ ਬੱਚਿਓ, ਇਸ ਵਿੱਚੋਂ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਸੀ, ਸਾਡੇ ਇੱਕ ਵਿੱਚੋਂ ਦੋ ਸਵਾਲ ਕਲੀਅਰ ਹੋ ਜਾਣਗੇ। ਦੂਜਾ ਸਵਾਲ ਹੈ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਦੇ ਵਿੱਚ ਕੀ ਜੋੜੀਏ ਕਿ ਉਹ ਸੰਖਿਆ ਇੱਕ ਸੌ ਵੀਹ ਤੇ ਪੂਰੀ ਪੂਰੀ ਵੰਡੀ ਜਾਵੇ। ਤਾਂ ਪਿਆਰੇ ਬੱਚਿਓ, ਇੱਕ ਹਜ਼ਾਰ ਦੇ ਵਿੱਚ ਅਸੀਂ ਕੀ ਜੋੜੀਏ ਕਿ ਉਹ ਸੰਖਿਆ ਬਣੇ ਜਿਹੜੀ ਇੱਕ ਸੌ ਵੀਹ ਦੇ ਨਾਲ ਪੂਰੀ ਪੂਰੀ ਵੰਡੀ ਜਾਵੇ। ਤਾਂ ਪਿਆਰੇ ਬੱਚਿਓ, ਇੱਕ ਸੌ ਵੀਹ ਜਿਸ ਨਾਲ ਅਸੀਂ ਭਾਗ ਕੀਤਾ ਸੀ, ਵਿੱਚੋਂ ਸਾਡਾ ਜੋ ਚਾਲੀ ਬਾਕੀ ਆਇਆ ਹੈ ਘਟਾ ਦੇਵਾਂਗੇ, ਇਹ ਆ ਗਿਆ ਅੱਸੀ। ਅੱਸੀ ਨੂੰ ਅਸੀਂ ਇੱਕ ਹਜ਼ਾਰ ਦੇ ਵਿੱਚ ਜੋੜ ਦੇਵਾਂਗੇ, ਇਹ ਸਾਡਾ ਆ ਗਿਆ ਇੱਕ ਹਜ਼ਾਰ ਅੱਸੀ। ਤਾਂ ਸਾਡਾ ਉੱਤਰ ਵੀ ਕਿਹੜਾ ਹੈ? ਈ ਵਿਕਲਪ ਇੱਕ ਹਜ਼ਾਰ ਅੱਸੀ। ਤੇ ਅਸੀਂ ਇਸ ਨੂੰ ਇੱਕ ਹੋਰ ਸੌਖੇ ਤਰੀਕੇ ਦੇ ਨਾਲ ਵੀ ਕਰ ਸਕਦੇ ਹਾਂ।
ਇੱਥੋਂ ਤੱਕ ਅਸੀਂ ਪਹਿਲਾਂ ਸਮਝ ਲਿਆ ਸੀ, ਲੱਲਾ ਸੱਸਾ ਵਾਵਾ ਸਾਡਾ ਆ ਗਿਆ ਇੱਕ ਸੌ ਵੀਹ। ਤਾਂ ਹੁਣ ਪਿਆਰੇ ਬੱਚਿਓ, ਅਸੀਂ ਇੱਕ ਸੌ ਵੀਹ ਦੇ ਗੁਣਜ ਪਤਾ ਕਰਨੇ ਹਨ। ਗੁਣਜ ਪਿਆਰੇ ਬੱਚਿਓ, ਇੱਕ ਸੌ ਵੀਹ ਦਾ ਪਹਿਲਾ ਗੁਣਜ ਹੋਏਗਾ ਇੱਕ ਸੌ ਵੀਹ, ਭਾਵ ਇੱਕ ਸੌ ਵੀਹ ਦਾ ਪਹਾੜਾ ਅਸੀਂ ਲਿਖਣਾ ਹੈ ਦੋ ਸੌ ਚਾਲੀ, ਤਿੰਨ ਸੌ ਸੱਠ, ਚਾਰ ਸੌ ਅੱਸੀ, ਛੇ ਸੌ, ਸੱਤ ਸੌ ਵੀਹ, ਅੱਠ ਸੌ ਚਾਲੀ, ਨੌ ਸੌ ਸੱਠ, ਇੱਕ ਹਜ਼ਾਰ ਅੱਸੀ। ਜਿਹੜਾ ਸਾਡਾ ਉੱਤਰ ਹੈ ਉਹ ਇੱਕ ਸੌ ਵੀਹ ਦੇ ਗੁਣਜਾਂ ਦੇ ਵਿੱਚੋਂ ਹੀ ਆਵੇਗਾ। ਇੱਕ ਹਜ਼ਾਰ ਵੀਹ ਇੱਕ ਸੌ ਵੀਹ ਦਾ ਗੁਣਜ ਨਹੀਂ ਹੈ, ਇੱਕ ਹਜ਼ਾਰ ਸੱਠ ਵੀ ਇੱਕ ਸੌ ਵੀਹ ਦਾ ਗੁਣਜ ਨਹੀਂ ਹੈ, ਤਾਂ ਇੱਕ ਹਜ਼ਾਰ ਅੱਸੀ ਈੜੀ ਉੱਤਰ ਇੱਕ ਸੌ ਵੀਹ ਦਾ ਗੁਣਜ ਹੈ। ਸਾਡਾ ਉੱਤਰ ਆਵੇਗਾ ਇੱਕ ਹਜ਼ਾਰ ਅੱਸੀ। ਬਹੁਤ ਬਹੁਤ ਧੰਨਵਾਦ ਬੱਚਿਓ, ਸ਼ੁਕਰੀਆ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।